ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਸਮਰ ਬੁਟੀਕ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜਾ ਆਪਣਾ ਫਰੰਟ ਗਲਾ ਫਰੰਟ ਵਾਲਾ ਹੁੰਦਾ ਹੈ ਸ਼ਰਟ ਦਾ ਗੋਲ ਗਲਾ, ਜਿੱਦਾਂ ਇਸ ਤਰ੍ਹਾਂ ਬਣਿਆ ਹੋਇਆ ਬੁਕਰਮ ਦਾ ਰੈਡੀਮੇਡ, ਇਹਨੂੰ ਜੋੜਨ ਦਾ ਬਿਲਕੁਲ ਸਹੀ ਤੇ ਪਰਫੈਕਟ ਤਰੀਕਾ। ਠੀਕ ਆ ਜੀ। ਜਿਹੜਾ ਸੂਟ ਦੀ ਸਾਰੀ ਫਿਟਿੰਗ ਹੁੰਦੀ ਆ ਨਾ, ਉਹ ਸਾਡੇ ਗਲੇ ਤੇ ਹੀ ਡਿਪੈਂਡ ਹੁੰਦੀ ਆ। ਅਗਰ ਆਪਣਾ ਗਲਾ ਵਿੰਗਾ ਟਿੰਗਾ ਜੁੜ ਜਾਵੇ, ਫਿਰ ਜਿਹੜੀ ਸੂਟ ਦੀ ਫਿਟਿੰਗ ਆ ਉਹ ਵੀ ਖਰਾਬ ਹੋ ਜਾਂਦੀ ਆ। ਠੀਕ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆ ਗਲਾ ਆ ਇਹਨੂੰ ਅਟੈਚ ਕਰਨਾ ਹੈਗਾ ਕੱਪੜੇ ਦੇ ਉੱਪਰ। ਤੁਸੀਂ ਇਹਨੂੰ ਪ੍ਰੈਸ ਦੇ ਨਾਲ ਵੀ ਚਿਪਕਾ ਸਕਦੇ ਆ, ਠੀਕ ਆ। ਪ੍ਰੈਸ ਦੇ ਨਾਲ ਇਹ ਬਹੁਤ ਸੋਹਣੀ ਫਿਨਿਸ਼ਿੰਗ ਦੇ ਵਿੱਚ ਚਿਪਕ ਜਾਂਦਾ ਆ। ਮੈਂ ਸਿਲਾਈ ਲਗਾ ਲੂੰਗੀ। ਆਪਾਂ ਨਾ ਪਹਿਲਾਂ ਇਸ ਤਰ੍ਹਾਂ ਦੇਖਣਾ ਆਪਣਾ ਇੱਥੋਂ ਗਲਾ ਵਿਚਕਾਰ ਤੋਂ ਕਿ ਸਾਡਾ ਇਹ ਜ਼ਿਆਦਾ ਡੀਪਲੀ ਤਾਂ ਨਹੀਂ ਹੈਗਾ। ਵਿਚਕਾਰ ਤੋਂ ਗੈਪ 5 ਇੰਚ ਦਾ ਹੁੰਦਾ ਆ, ਕਈ ਵੱਡੇ ਵੀ ਹੁੰਦੇ ਆ। ਜੇ ਆਪਾਂ ਪਾਈਪਿੰਗ ਕੱਢਣੀ ਹੋਵੇ ਫਿਰ ਥੋੜ੍ਹਾ ਸਾਨੂੰ ਵੱਡਾ ਰੱਖਣਾ ਪੈਂਦਾ ਨਾ। ਸੋ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਦੇਖ ਲੈਣਾ ਹੈ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਅਟੈਚ ਕਰਨਾ। ਜਦੋਂ ਆਪਾਂ ਅਟੈਚ ਕਰਨਾ, ਇਸ ਗੱਲ ਦਾ ਧਿਆਨ ਰੱਖਣਾ ਕਿ ਇਹਨੂੰ ਆਪਾਂ ਐਦਾਂ ਕਰਕੇ ਨਹੀਂ ਅਟੈਚ ਕਰਨਾ, ਬਿਲਕੁਲ ਆਪਾਂ ਇਹਨੂੰ ਇਸ ਤਰ੍ਹਾਂ ਸਿਲਾਈ ਦੇ ਨਾਲ ਪੂਰੇ ਨੂੰ ਅਟੈਚ ਕਰਨਾ ਹੈਗਾ ਆ, ਠੀਕ ਆ ਜੀ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਮੋਟਾ ਬਕੀਆ ਕਰਕੇ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਸਾਡੇ ਕੋਲ ਫਾਲਤੂ ਦਾ ਕੱਪੜਾ ਹੁੰਦਾ ਨਾ, ਐਵੇਂ ਉਹਦੀ ਕਟਿੰਗ ਕਰ ਦੇਣੀ ਹੈਗੀ ਆ ਸਾਰੇ ਦੀ। ਉਸ ਤੋਂ ਬਾਅਦ ਆਪਣਾ ਜਿਹੜਾ ਫਾਲਤੂ ਕੱਪੜਾ ਨਾ, ਇਹਨੂੰ ਨੈਕ 'ਤੇ ਆਪਾਂ ਨੇ ਇਸ ਤਰ੍ਹਾਂ ਰੱਖਣਾ ਹੈਗਾ ਆ। ਫਿਰ ਆਪਾਂ ਨੇ ਇਹਦੀ ਜਿਹੜੀ ਆ ਮੋਟੇ ਵਖੀਏ ਦੇ ਨਾਲ ਸਿਲਾਈ ਲਾ ਦੇਣੀ ਆ ਸਾਰੇ ਨੂੰ। ਮੋਟੇ ਵਖੀਏ ਨਾਲ ਹੀ ਸਿਲਾਈ ਲੱਗੂਗੀ ਸਾਰੇ ਨੂੰ, ਮੋਟੇ ਵਖੀਏ ਨਾਲ ਇਹਦੀ ਸਿਲਾਈ। ਦੇਖੋ, ਇਸ ਤਰ੍ਹਾਂ ਆਪਾਂ ਇਹ ਜਿਹੜਾ ਹੈ ਰੈਡੀ ਕਰਕੇ ਰੱਖ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਸ਼ਰਟ ਲੈਣਾ ਆ ਜਿਹੜਾ ਆਪਾਂ ਬਣਾਉਣਾ ਹੈਗਾ ਆ। ਹੁਣ ਆਪਾਂ ਗਲਾ ਅਟੈਚ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਨੇ ਤੀਰੇ ਦਾ ਇਸ ਤਰ੍ਹਾਂ 13.5 ਸਾਡਾ ਇੱਥੇ ਤੀਰਾ ਆਉਂਦਾ ਹੈਗਾ, 13.5 ਦਾ ਅਸੀਂ ਇੱਥੇ ਹਾਫ ਕਰ ਲੈਣਾ ਆਪਣੇ ਤੀਰੇ ਦੀ ਨਿਸ਼ਾਨੀ ਦਾ, ਠੀਕ ਹੈ ਜੀ। ਇਸ ਤਰ੍ਹਾਂ ਇੱਥੇ ਆਪਾਂ ਹਾਫ ਕਰ ਲਿਆ ਸਿੱਧੇ ਪਾਸੇ, ਠੀਕ ਆ। ਉਸ ਤੋਂ ਬਾਅਦ ਜਿਹੜੀ ਅਸੀਂ ਆਹ ਫਿਟਿੰਗ ਦੀ ਨਿਸ਼ਾਨੀ ਲਾਈ ਹੁੰਦੀ ਹੈ, ਫਿਟਿੰਗ ਲਈ ਕੱਟਿਆ ਹੁੰਦਾ ਨਾ ਕੱਪੜਾ, ਜਿੰਨਾ ਵੀ ਸਾਡੇ ਕੋਲ ਇਹ ਹੈਗਾ ਨਾ, ਇੱਥੇ ਮੇਰੇ ਕੋਲ ਇਹ ਹੈਗਾ ਪੂਰਾ ਟੋਟਲੀ 28.5 ਇੰਚ। ਇੱਥੇ ਆਪਾਂ ਇਸ ਤਰ੍ਹਾਂ ਇਹਦਾ ਹਾਫ ਕਰ ਲੈਣਾ 28.5 ਦਾ। ਇੱਥੇ ਵੀ ਆਪਾਂ ਇਹ ਮਾਰਕ ਜਿਹੜਾ ਲਗਾ ਲੈਣਾ। ਇਹ ਵਾਲੀ ਲਾਈਨ ਨੂੰ ਆਪਾਂ ਨੇ ਇਸ ਤਰ੍ਹਾਂ ਸਿੱਧੀ ਫੇਰ ਜਿਹੜਾ ਬਣਾ ਲੈਣਾ, ਠੀਕ ਆ ਜੀ। ਹੁਣ ਆਪਾਂ ਜਿਹੜਾ ਨੈਕ ਹੈਗਾ ਆ ਸਾਡਾ, ਇਹਨੂੰ ਆਪਾਂ ਰੱਖਾਂਗੇ ਇਹਦੇ ਉੱਪਰ। ਦੇਖੋ, ਟੱਕ ਦੇ ਨਾਲ ਸਾਡਾ ਇਸ ਤਰ੍ਹਾਂ ਪੂਰਾ ਟੱਕ ਮਿਲਣਾ ਚਾਹੀਦਾ ਤੇ ਇਸ ਲਾਈਨ ਦੇ ਨਾਲ ਸਾਡੀ ਜਿਹੜੀ ਆ ਪੂਰੀ ਜਿਹੜੀ ਲਾਈਨ ਹੈ ਇਹ ਮਿਲਣੀ ਚਾਹੀਦੀ ਆ। ਫਿਰ ਜਿਹੜਾ ਸਾਡਾ ਗਲਾ ਪੂਰਾ ਪਰਫੈਕਟ ਜਿਹੜਾ ਜੁੜਦਾ ਹੈਗਾ ਆ। ਇੱਦਾਂ ਆਪਾਂ ਰੱਖ ਲੈਣਾ ਇਹਨੂੰ ਇਸ ਤਰ੍ਹਾਂ। ਇੱਕ ਪੱਗ ਪਿੰਨ ਵੀ ਮਿਲਦੀਆਂ ਹੁੰਦੀਆਂ, ਤੁਸੀਂ ਉਹ ਵੀ ਲਗਾ ਸਕਦੇ ਆ ਇੱਥੇ ਸਾਈਡ 'ਤੇ, ਤਾਂ ਜੋ ਸਾਡਾ ਗਲਾ ਇੱਧਰ ਉੱਧਰ ਨੂੰ ਨਾ ਖਿਸਕੇ। ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਸਿੱਧਾ ਪਹਿਲਾਂ ਇੱਥੋਂ ਸਿਲਾਈ ਲਗਾਵਾਂਗੇ। ਇੱਦਾਂ ਆਪਾਂ ਐਨ ਆਹ ਵਾਲੀ ਸਿਲਾਈ ਜਿਹੜੀ ਆ ਇਸ ਤਰ੍ਹਾਂ ਮਿਲਾ ਕੇ ਰੱਖਣੀ ਹੈਗੀ ਆ, ਕਿਉਂਕਿ ਸਾਰੀ ਫਿਟਿੰਗ ਸਾਡੀ ਗਲੇ 'ਤੇ ਹੁੰਦੀ ਆ ਡਿਪੈਂਡ। ਅਗਰ ਸਾਡਾ ਗਲਾ ਵਿੰਗਾ ਜੁੜ ਜਾਵੇ, ਫਿਰ ਸਾਡੀ ਫਿਟਿੰਗ ਵੀ ਜਿਹੜੀ ਆ ਖਰਾਬ ਹੀ ਜਾਂਦੀ ਆ।
ਇਸ ਤਰ੍ਹਾਂ ਆਪਾਂ ਹਾਫ ਸਿਲਾਈ ਜਿਹੜੀ ਲਾ ਲੈਣੀ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਇਸੇ ਤਰ੍ਹਾਂ ਗਲਾਈ ਦੇ ਵਿੱਚ ਇੱਧਰ ਨੂੰ ਸਿਲਾਈ ਲਗਾ ਲੈਣੀ ਹੈਗੀ ਆ। ਦੂਜੀ ਸਾਈਡ ਵੀ ਆਪਾਂ ਨੇ ਸੇਮ ਇੱਦਾਂ ਹੀ ਸਿਲਾਈ ਲਗਾਉਣੀ ਆ। ਇੱਥੋਂ ਆਪਾਂ ਜਿਹੜਾ ਮਸ਼ੀਨ ਤੋਂ ਕੱਪੜਾ ਬਾਹਰ ਕੱਢ ਲੈਣਾ ਆ। ਦੇਖੋ, ਇੱਦਾਂ ਆਪਾਂ ਇਹਨੂੰ ਅਟੈਚ ਕਰ ਲੈਣਾ ਆ। ਅਗਰ ਆਪਾਂ ਪਲੇਟਾਂ ਵਾਲਾ ਸਾਡਾ ਸ਼ਰਟ ਆ, ਠੀਕ ਆ, ਦੇਖੋ ਐਵੇਂ ਅਟੈਚ ਹੋ ਗਿਆ। ਪਲੇਟਾਂ ਵਾਲਾ ਸਾਡਾ ਸ਼ਰਟ ਹੈਗਾ ਤਾਂ ਪਹਿਲਾਂ ਆਪਾਂ ਨੇ ਅਸੀਂ ਪਲੇਟਾਂ ਜਿਹੜੀਆਂ ਸ਼ਰਟ ਦੇ ਵਿੱਚ ਉਹ ਪਾਉਣੀਆਂ ਹੈਗੀਆਂ ਆ, ਇਹਦੀ ਕਟਿੰਗ ਆਪਾਂ ਬਾਅਦ ਵਿੱਚ ਕਰਨੀ ਆ, ਠੀਕ ਆ। ਅਗਰ ਸਾਡੇ ਕੋਲ ਪਲੇਟਾਂ ਇਹਦੇ ਵਿੱਚ ਨਹੀਂ ਪਾਉਣੀਆਂ ਹੁੰਦੀਆਂ ਤੇ ਆਪਾਂ ਇਹਦੀ ਕਟਿੰਗ ਪਹਿਲਾਂ ਕਰ ਲੈਣੀ ਸੀ ਪਹਿਲਾਂ। ਹੁਣ ਆਪਾਂ ਪਲੇਟਸ ਪਾ ਲੈਂਦੇ ਆ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਪਲੇਟਸ ਸਾਰੀਆਂ ਰੈਡੀ ਕਰਕੇ ਪਾ ਲਈਆਂ ਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਨੈਕ ਦੀ ਜਿਹੜੀ ਆ ਕਟਿੰਗ ਕਰ ਦਾਂਗੇ। ਆਪਾਂ ਨੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜਿੱਦਾਂ ਕੱਪੜਾ ਰੱਖਦੇ ਹੋਏ, ਮਾਰਜਨ ਛੱਡਦੇ ਹੋਏ ਨਾ ਫਿਰ ਕਟਿੰਗ ਕਰਨੀ ਆ, ਪੂਰੇ ਦੀ ਆਪਾਂ ਕਟਿੰਗ ਨਹੀਂ ਕਰਨੀ ਹੈਗੀ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਨਾ ਛੋਟੇ ਛੋਟੇ ਜਿਹੜੇ ਟੱਕ ਆ ਵਿੱਚ ਲਗਾ ਦੇਣੇ ਹੈਗੇ, ਤਾਂ ਜੋ ਜਿਹੜਾ ਗਲਾ ਸਾਡਾ ਫਿਨਿਸ਼ਿੰਗ ਦੇ ਨਾਲ ਆਰਾਮ ਦੇ ਨਾਲ ਇਹਦੀ ਗਲਾਈ ਬਣ ਸਕੇ ਬਾਹਰਲੇ ਪਾਸੇ ਜਦੋਂ ਆਪਾਂ ਇਹਨੂੰ ਫੋਲਡ ਕਰਨਾ ਆ। ਹੁਣ ਆਪਾਂ ਮਸ਼ੀਨ ਦਾ ਬਖੀਆ ਮੋਟਾ ਕਰਕੇ ਨਾ ਇਹਨੂੰ ਕੱਚੀ ਸਿਲਾਈ ਇਸ ਤਰ੍ਹਾਂ ਲਗਾ ਦੇਣੀ ਆ।
ਦੇਖੋ, ਇਸ ਤਰ੍ਹਾਂ ਜਿਹੜਾ ਸਾਡਾ ਨਾ ਗਲਾ ਜਿਹੜਾ ਬਣ ਗਿਆ ਹੈ ਬਿਲਕੁਲ ਪਰਫੈਕਟ। ਪਲੇਟਾਂ ਆਪਾਂ ਬਾਅਦ ਵਿੱਚ ਪਾ ਲਈਆਂ ਹੈਗੀਆਂ। ਇਸ ਤਰ੍ਹਾਂ ਸਾਡਾ ਜਿਹੜਾ ਫਰੰਟ ਵਾਲਾ ਗਲਾ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਂਦਾ ਹੈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਜਣੇ।